4 ਵਰਲਡ ਟਰੈਕ ਸਪੈਸ਼ਲ ਛੋਟਾਂ GST ਘਟੇ ਤੋਂ ਬਾਅਦ ਅੱਜ ਪਹਿਲੀ ਵੀਡੀਓ ਆਪਣੇ ਪੇਜ ਤੇ ਪੈਣ ਦੀ। ਇਹਦਾ ਬਹੁਤ ਜ਼ਿਆਦਾ ਕੀਮਤ ਘਟਾਈ ਆ। World Max, sorry, world track ਕਹਿ ਗਿਆ। Multi drive mode, boost, normal, eco, ਇਹ ਮਾਡਲ ਆ ਜੀ। ਇਹ ਆਪਣਾ ਜਿਹੜਾ ਆਇਆ ਇਹਨਾਂ ਦਾ CRD ਆ, ਮੈਨੂੰ ਲੱਗਦਾ ਪਾਣੀ ਤੋਂ ਲਾਤਾ, ਜਿਹੜੀ ਅੰਦਰ ਭਾਫ ਬਣਦੀ ਆ, ਪਾਣੀ ਬਣਦਾ, ਉਹ ਸਿਸਟਮ ਜਿਹਾ ਲਾਤਾ। ਇਹ ਆ ਗਿਆ ਨਾਰਮਲ ਨਾਨ CRD। ਤੇ ਅੱਜ ਦੀ ਵੀਡੀਓ ਬਹੁਤ ਘੈਂਟ ਆਉਣ ਵਾਲੀ ਦੋਸਤੋ। 60 55, 60
ਫਾਰਮਟਰੈਕ 60 55 ਵਰਲਡ
ਮੈਕਸ ਬਾਈ ਜੀ, ਧਮਾਕਾ ਕਰਤਾ ਕੰਪਨੀਆਂ GST ਘਟੇ ਤੋਂ ਬਾਅਦ। ਸਭ ਤੋਂ ਵੱਧ ਰੇਟ ਮੈਨੂੰ ਲੱਗਦਾ ਇਸ ਟਰੈਕਟਰ ਦਾ ਘਟਿਆ, 2 ਲੱਖ ਕੀਮਤ ਘਟ ਗਈ ਹੈ ਜੀ ਟਰੈਕਟਰ ਦੀ। ਜਨਾਬ, ਪਹਿਲੀ ਕਿੰਨੀ ਕੀਮਤ ਸੀ ਇਹਦੀ ਜੀ? 11 15। ਤਾਂ ਹੁਣ ਜੀ? ਹੁਣ 9,35,000 ਰੁਪਈਆ ਰੇਟ ਇਹਦਾ, ਜਿਹੜਾ ਨਵਾਂ ਟਰੈਕਟਰ ਦਾ ਰੇਟ ਆ। ਤੇ ਅੱਜ 30/9/2025, 30 ਤਰੀਕ 9ਵਾਂ ਮਹੀਨਾ 2025 ਦੀ ਵੀਡੀਓ ਦੋਸਤੋ। ਏਜੰਸੀ ਆਪਣੇ ਪਟਿਆਲਾ ਟਰੈਕਟਰ ਮਾਰਕੀਟ ਦੇ ਨਾਲ ਹੀ ਪੰਪ ਦੇ ਉੱਪਰ ਜਿਹੜੀ ਏਜੰਸੀ ਆ, ਤੁਹਾਨੂੰ ਮੈਂ ਏਜੰਸੀ ਦੀ ਸਾਰੀ ਉੱਪਰ ਆਪਾਂ ਡਿਟੇਲ ਦੱਸ ਦਾਂਗੇ। ਕੋਈ ਚੀਜ਼ ਤੁਹਾਨੂੰ ਕਈ ਵਾਰ ਏਜੰਸੀਆਂ ਨਹੀਂ ਪਤਾ ਲੱਗਦਾ ਵੀ ਕਿਹੜੇ ਟਰੈਕਟਰ ਦੀ ਕਿੱਥੇ ਏਜੰਸੀ ਆ। ਤੇ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈਂਦੀ ਆ ਪੰਪ ਦੀ ਇਹ? ਨਹੀਂ, ਇਹ ਪੰਪ ਦਾ ਕੀ ਨਾਮ ਆ ਜੀ? ਕਰਤਾਰ ਪੰਪ ਦੇ ਉੱਪਰ ਏਜੰਸੀ ਆ ਫਾਰਮਟਰੈਕ ਦੀ। ਤੇ ਆਪਣੇ ਭਰਾ ਵਾ ਜੀ, ਸਮਝ ਲਓ ਵੀ ਮੇਰੇ ਕੋਲ ਜਿਹੜੀ ਸ਼ਾਪ ਆ ਇੱਥੇ ਟਰੈਕਟਰ ਮਾਰਕੀਟ 'ਚ ਵੀ ਬਹੁਤ ਪੁਰਾਣਾ ਨਾਤਾ ਬਾਈਆਂ ਦਾ, ਔਰ ਟਰੈਕਟਰਾਂ ਦੇ ਪੂਰੇ ਭੇਤੀ ਆ। ਪੁਰਾਣੇ ਟਰੈਕਟਰ ਆਮ ਏਜੰਸੀਆਂ ਨਾਲੋਂ ਬਹੁਤ ਵੱਧ ਰੇਟ ਤੇ ਕੱਟਣ ਦੇ ਆ ਟਰੈਕਟਰ, ਕਿਉਂ ਇਹਨਾਂ ਨੂੰ ਪੁਰਾਣੇ ਟਰੈਕਟਰ ਵੇਚਣ ਦਾ ਵੀ ਬਹੁਤ ਜ਼ਿਆਦਾ ਪੁਰਾਣਾ ਐਕਸਪੀਰੀਅੰਸ ਆ। ਇਹਨਾਂ ਨੂੰ ਪੁੱਛਣਾ ਨਹੀਂ ਪੈਂਦਾ ਕੋਈ ਟਰੈਕਟਰ ਕੱਟਣ ਲੱਗਿਆ, ਕਿ ਉਹ ਆਪ ਵੀ ਇਹਨਾਂ ਨੇ ਪਹਿਲਾਂ ਜਿਹੜਾ ਟਰੈਕਟਰ ਮਾਰਕੀਟ ਦੇ ਨਾਲ ਸੰਬੰਧਿਤ ਆ ਬਾਈ ਇਹ, ਜਿਨ੍ਹਾਂ ਦੀ ਏਜੰਸੀ ਆ। ਤੇ ਆਪਾਂ ਬਹੁਤ ਜ਼ਿਆਦਾ ਪੁਰਾਣੇ ਵਾਕਫ ਆ। ਕਿਤੇ ਟਰੈਕਟਰ ਲੈਣਾ ਵੀ ਹੋਵੇ ਤੁਸੀਂ ਜਦੋਂ ਮਰਜ਼ੀ ਆਪਣੇ ਨਾਲ ਵੀ ਸੰਪਰਕ ਕਰ ਲਿਓ। ਤੇ ਆਹ ਲੀਵਰ ਆ ਗਏ ਇਹਦੇ, ਠੀਕ ਆ ਜੀ। ਤੇ ਟਰੈਕਟਰ ਬਹੁਤ ਸੋਹਣਾ ਲੱਗਦਾ, ਕੁਬੋਟਾ ਐਕਸਪੋਰਟ ਲਿਮਟਿਡ, ਇਹ ਮੋਹਰਾਂ ਇਹਨਾਂ ਦੇ ਉੱਪਰ ਕੁਬੋਟਾ ਦੀਆਂ, ਬਹੁਤ ਤਗੜਾ ਮਟੀਰੀਅਲ ਲੱਗਾ ਸਾਰਾ। ਬਾਈ ਜੀ, ਕਿੰਨੇ ਸੀਸੀ ਇੰਜਣ ਇਹ?
3680 ਸੀਸੀ।
3680 ਸੀਸੀ। ਇਹ ਕਿੰਨੀ, 2 ਲੱਖ ਅਪਰੋਕਸ ਕੀਮਤ ਘਟ ਗਈ ਇਹਦੀ?
ਹਾਂਜੀ, ਹਾਂਜੀ, 2 ਲੱਖ ਦੇ ਕਰੀਬ।
2 ਲੱਖ ਦੇ ਕਰੀਬ। ਤੁਸੀਂ ਐਂ ਦੱਸੋ ਜੀ, ਮਾੜਾ ਜਿਹਾ ਮਾਈਕ ਲਾ ਲਿਓ ਤੇ ਇੱਕ ਨਾ, ਹਾਂਜੀ, ਤੇ ਮਾੜਾ ਦੱਸ ਦਿਓ ਵੀ ਆਪਣਾ ਕੋਈ ਨੰਬਰ ਦੇ ਦਿਓ ਏਜੰਸੀ ਦਾ ਜਿਹੜਾ ਦੇਣਾ ਜੀ, ਜਿਹੜੇ ਤੇ ਕੋਈ ਕਿਸੇ ਪਤਾ ਕਰ ਸਕੇ, ਕੋਈ ਰੇਟ ਵਗੈਰਾ ਜਾਂ ਕੋਈ ਟਰੈਕਟਰ ਦਾ ਪਤਾ ਕਰਨਾ ਹੋਵੇ।
98142।
98142।
48144।
48144, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਵਧੀਆ ਹੋਈ। ਫੀਚਰ ਦੱਸੋ ਇਹਦਾ ਜਿਹੜਾ ਵੀ ਆਮ ਟਰੈਕਟਰਾਂ 'ਚ ਉਹ ਫੀਚਰ ਨਾ ਹੋਵੇ, ਵੀ ਇਹਦੇ 'ਚ ਖਾਸ ਗੱਲ ਆ ਜਿਹੜੀ ਜਿਹਦੇ ਤੋਂ ਗਾਹਕ।
ਇਹ 24 ਸਪੀਡਾਂ ਜੀ।
ਅੱਛਾ, 24 ਸਪੀਡਾਂ।
16 ਫਾਰਵਰਡ ਤੇ 8 ਬੈਕ।
ਅੱਛਾ, 16 ਫਾਰਵਰਡ ਤੇ 8 ਬੈਕ। ਆਵਾਜ਼ ਵੂਜ ਸਾਊਂਡ ਕਿੰਨੀ ਕੁ, ਸਟਾਰਟ ਕਰੋਗੇ ਟਰੈਕਟਰ ਮਾੜਾ ਜਿਹਾ?
ਕਾਰ ਵਰਗੇ ਗੇਅਰ ਪੈਂਦੇ।
ਅੱਛਾ, ਜਿਹੜੇ ਉਹ ਮੋਡ ਆ ਗਏ, ਈਕੋ ਮੋਡ ਜਾਂ ਜਿਵੇਂ ਕਿਤੇ ਰੋਡ ਰਾਡ ਤੇ ਲਿਜਾਣਾ।
ਇਹ ਬਿਨਾਂ CRD।
ਅੱਛਾ, ਬਿਨਾਂ CRD ਵਾਲਾ ਜੀ। ਵਾਹ ਜੀ ਵਾਹ। ਇਹਦੇ CRD ਵੀ ਆਉਂਦਾ ਹੋਊਗਾ, ਆਪਸ਼ਨਲ ਹੋਣਾ ਜੀ ਇਹ?
ਆਉਂਦਾ ਤਾਂ ਹੈ, ਪਰ ਇਹ ਪੰਜਾਬ 'ਚ ਵੈਸੇ ਬਿਨਾਂ CRD ਤੋਂ ਹੀ ਮਿਲਦਾ।
ਅੱਛਾ, ਜ਼ਿਆਦਾ ਤੁਸੀਂ ਨਾਨ CRD sale ਆ, ਹਨਾ? ਕਿਉਂ ਲੋਕ ਹਲੇ CRD ਤੋਂ ਥੋੜਾ ਡਰਦੇ ਆ, ਕਿਉਂ ਟੈਕਨੀਕ 36 ਕੁਇੰਟਲ, 26, ਮੈਂ ਕਿਹਾ 36, ਅੱਛਾ 26, 26 ਵੀ ਬਹੁਤ ਪਹਿਲਾਂ ਨਾਲੋਂ ਲਿਫਟ ਬਹੁਤ ਤਗੜੀ ਕਰਤੀ ਜੀ।
ਕਪੈਸਿਟੀ ਇਹਦੀ।
ਗੋਡੇ ਗਾਡੇ ਬਾਹਲੇ ਤਗੜੇ ਕਰਤੇ, ਲਿੰਕਾਂ ਲੁੰਕਾਂ ਇਹਦੇ ਨਾਲ ਦੀਆਂ ਲਿੰਕਾਂ, ਸਟੈਪਲੇਜਰ ਜੈਕ ਆਪਣੇ ਕੋਲ ਵੈਸੇ ਪਏ ਆ। ਮਰਗਾੜ ਮਰਗੂੜ ਬਾਹਲੇ ਤਗੜੇ ਆ ਟਰੈਕਟਰ ਦੇ। ਆਹ ਡਬਲ ਡਿਸਟ੍ਰੀਬਿਊਟਰ ਆਹ ਦੇਖੋ ਕੰਪਨੀ ਦਾ ਹੈ ਲੱਗਿਆ ਹੋਇਆ, ਪੂਰਾ ਘੈਂਟ ਗੱਲਬਾਤ ਆ। ਆਹ ਲੀਵਰ ਮੈਨੂੰ ਲੱਗਦਾ ਅੱਗੇ ਤਾਰ ਪਾ ਕੇ ਅੱਗੇ ਲਗਾਏ ਹੁਣ ਇਹਦਾ ਕੰਟਰੋਲ। ਆਮ ਤਾਂ ਆਪਣੇ ਇੱਥੇ ਹੁੰਦਾ ਨਾ, ਉਹ ਫਿਰ ਪਿੱਛੇ ਧਿਆਨ ਕਰਕੇ। ਇੱਕ ਆ ਬੈਕ ਬੱਤੀ, ਬੈਕ ਆਂਡੀ ਦੇਤੀ, ਕਈ ਆਂਡੀ ਕਹਿੰਦੇ ਹੁੰਦੇ, ਬੈਕ ਆਂਡੀ ਦੇਤੀ ਜੀ, ਬੈਕ ਬੱਤੀ। ਹੁਣ ਆ ਇੰਡਕਸ਼ਨਾਂ ਪਤਾ ਨਹੀਂ ਕਾਹਦੇ ਵਾਸਤੇ ਦਿੱਤੀਆਂ, ਕੋਈ ਚੀਜ਼ ਲਾਉਣ ਵਾਸਤੇ ਹੋਣਾ। ਸਪੂਲ ਵਾਲ ਸਿੰਗਲ ਐਕਟਿੰਗ ਔਰ ਡਬਲ ਐਕਟਿੰਗ, ਜਿਹੜਾ ਵਾਲ ਨੂੰ ਤੁਸੀਂ ਮੂਵ ਕਰਕੇ ਸਿੰਗਲ ਐਕਟਿੰਗ ਤੇ ਡਬਲ ਐਕਟਿੰਗ ਦੇ ਵਿੱਚ ਕੰਮ ਜਿਹੜਾ ਲੈ ਸਕਦੇ ਹੋ। ਆਹ ਦੇਖੋ, ਆਹ ਇਹਦਾ ਲੌਕ ਸਿਸਟਮ ਹੁੰਦਾ ਸਿੰਗਲ ਵਾਲ ਔਰ ਡਬਲ ਵਾਲ ਕਰਨ ਵਾਸਤੇ। ਇਹ ਲੈਫਟ ਘੁਮਾਓਗੇ ਤਾਂ ਸਿੰਗਲ ਆ, ਰਾਈਟ ਘੁਮਾਓਗੇ ਤਾਂ ਡਬਲ ਆ। ਡੰਡਾ ਨਾਲ ਆ। ਆਹ ਡੰਡੇ ਹੁਣ ਸਾਡੇ ਕੋਲ ਕੰਪਨੀ ਦੇ ਓਰੀਜਨਲ ਆਏ ਹੋਏ ਆ। ਜੇ ਹੁਣ ਇਹਦਾ ਕਿਸੇ ਨੂੰ ਡੰਡੇ ਦਾ ਪੈਸਾ ਦੱਸੀਏ ਨਾ, ਤੇ ਅਗਲਾ ਦੱਸਣ ਲੱਗ ਜਾਂਦਾ ਬਾਈ ਇੱਥੇ 800 ਰੁਪਈਏ ਦਾ ਮਿਲਦਾ। ਹੁਣ ਇਹ ਡੰਡੇ ਜਿਹੜੇ ਕੰਪਨੀ ਦੇ ਬਾਈ ਕਿਤੇ ਉਹੀ ਮਿਲ ਜਾਣਗੇ, 700-800 ਦਾ ਡੰਡਾ ਮਿਲੂ, ਤੁਸੀਂ ਆਪ ਸਿਆਣੇ ਆ। ਲੋ ਸਟਾਰਟ ਕਰਤਾ ਬਾਈ ਨੇ। ਇਹ ਬਿਨਾਂ CRD ਤੋਂ ਆ, ਨੌਨ CRD ਦੇ ਵਿੱਚ ਆ ਇੰਜਣ। ਕਹਿੰਦੇ ਵੀ ਅਸੀਂ ਪੰਜਾਬ ਦੇ ਵਿੱਚ, ਆਵਾਜ਼ ਦੇਖੋ। ਚੈੱਕ ਕਰੋ ਇੰਜਣ ਸਾਰਾ ਥੱਲਿਓਂ ਟਰੈਕਟਰ ਬਾਹਲਾ ਆ। ਜਿਹੜੀ ਆ 4x4 ਦੀ ਸ਼ਾਫਟ ਵੀ ਕਵਰ ਕਰੀ ਆ, ਇਹ ਬਹੁਤ ਵਧੀਆ ਗੱਲ ਆ। ਕਿਉਂ ਨਹੀਂ ਤਾਂ ਨਾਲ ਨਾ ਬੁੱਥੇ ਬੱਥੇ ਲਪੇਟੇ ਜਾਂਦੇ ਆ ਥੱਲੇ ਜਿਹੜੇ, ਫਿਰ ਕਈ ਵਾਰਾਂ ਨਾ ਥੱਲੇ ਕੀ ਹੁੰਦਾ ਨਾ, ਬੁੱਥੇ ਜਿਹੇ ਲਪੇਟੇ ਜਾਂਦੇ ਆ। ਇੱਕ ਆ ਪਾਸਿੰਗ ਨਾਟਾਂ ਨੂੰ ਜਿਹੜੀ ਆ ਪਾਸਿੰਗ ਦੇਣ ਲੱਗ ਗਏ। ਇੰਜਣ ਦੀ ਪਾਵਰ ਵੀ ਪਹਿਲਾਂ ਨਾਲੋਂ ਵਧਾਈ ਆ ਤੇ ਆ ਪੰਪ ਵੀ ਤਗੜੇ ਕਰੇ ਆ ਪਹਿਲਾਂ ਨਾਲੋਂ। ਫਿਲਟਰ ਤਾਂ ਪਹਿਲਾਂ ਹੀ ਇੰਨਾ ਵੱਡਾ ਇਹਨੂੰ ਫਿਲਟਰ ਦਿੱਤਾ ਹੋਇਆ ਸੀਗਾ। ਆ ਤੁਸੀਂ ਚੈੱਕ ਕਰੋ ਟਰੈਕਟਰ ਥੱਲੇ 4x4 ਦਾ ਹਿੱਸਾ ਹੁੱਸਾ, ਬੜਾ ਤਗੜਾ ਸਿਸਟਮ ਬਣਾਇਆ। ਐਂਡ ਉਂਡ ਤਗੜੇ ਲਾਏ ਆ, ਨਹੀਂ ਤਾਂ 4x4 ਦੇ ਐਂਡ ਤੁਹਾਨੂੰ ਪਤਾ ਬੜੀ ਛੇਤੀ ਮਰ ਜਾਂਦੇ ਆ। ਸਾਰਾ ਤਗੜਾ ਤਗੜੀ ਗੱਲਬਾਤ ਆ, ਕਹਿਣ ਦਾ ਮਤਲਬ ਟਰੈਕਟਰ ਵਧੀਆ ਬਣਾਇਆ। ਤੇ ਆ ਕਲੱਚ ਲੌਕ ਸਿਸਟਮ ਵੀ ਲਾਤਾ। ਤੇ ਆ 4x4 ਲਾ ਲਓ ਚਾਹੇ 4x4, ਆ ਤੁਹਾਡਾ ਕੰਟਰੋਲ ਆ ਗਿਆ। ਲਓ ਉੱਪਰ ਚੜ੍ਹ ਕੇ ਤੁਹਾਨੂੰ ਦਿਖਾ ਦਿੰਦਾ। ਇੰਡੀਕੇਟਰ ਪਹਿਲਾਂ ਨਾਲੋਂ ਫਰਕ ਪਾ ਤੇ, ਇੰਡੀਕੇਟਰ ਜਿਹੜੇ ਹੁਣ ਨਵੇਂ ਮਾਡਲਾਂ ਦੇ ਵਿੱਚ ਫਰਕ ਪਾਇਆ ਇਹਦਾ। ਵੀਲ ਵੂਲ ਬਾਹਲੀ ਘੈਂਟ ਚੀਜ਼ ਬਣਦੀ, ਉੱਪਰ ਬੈਠੇ ਹੀ ਪਤਾ ਲੱਗਦਾ ਟਰੈਕਟਰ ਦੇ ਉੱਪਰ। ਆਹ ਆ ਗਿਆ ਇਹਦੇ 'ਚ ਤੇਲ ਵਾਲਾ, ਡੀਜ਼ਲ ਵਾਲਾ, ਆਹ ਗਰਮ ਵਾਲਾ ਮੀਟਰ। ਬਾਕੀ ਤਾਂ ਇਹਦੇ 'ਚ ਆਂਡੀਆਂ ਉਂਡੀਆਂ ਹੀ ਆਉਂਦੀਆਂ ਹੋਣੀਆਂ ਜਿਹੜੀਆਂ ਤੁਹਾਨੂੰ ਪਤਾ ਵੀ ਗਰਮ ਠੰਡੇ ਵਾਲੀਆਂ, ਉਹਦੀਆਂ ਵਾਲੀਆਂ, ਸੋਰੀ, ਆਇਲ ਪ੍ਰੈਸ਼ਰ ਵਾਲੇ ਤੇ ਹੁਣ ਸੈਂਸਰ ਹੀ ਆ ਗਏ ਆ। ਤੇ ਬਾਕੀ ਆ ਇੰਡੀਕੇਟਰ ਆ ਗਿਆ, ਠੀਕ ਆ ਜੀ। ਬਾਕੀ ਆ ਲਾਈਟਾਂ ਲੂਟਾਂ ਦਾ ਤੁਹਾਡਾ ਸਾਰਾ ਕੰਟਰੋਲ ਆ ਗਿਆ। ਆ ਰੇਸ ਆ ਗਈ ਆ, ਆ ਤੁਹਾਡਾ ਫੇਰ ਉਹ ਹੈਂਡ ਬ੍ਰੇਕ ਆ ਗਏ। ਤੇ ਵਧੀਆ ਟਰੈਕਟਰ ਆ। ਬੰਦ ਕਰਕੇ ਇੱਕ ਵਾਰੀ ਆਪਾਂ ਤੇ ਫੇਰ ਚੈੱਕ ਕਰਦੇ ਆ।
RPM electronic ਦੇ ਦਿੱਤਾ, ਸਾਰਾ ਕੁਝ ਇਲੈਕਟ੍ਰੋਨਿਕ ਆ। ਆਹ ਟੇਢਾ ਜਿਹਾ ਢੱਕਣ ਆ, ਕਈ ਵਾਰੀ ਵੀਡੀਓ ਦੇਖੀਆਂ, ਪਤਾ ਨਹੀਂ ਕਿਉਂ ਕੰਪਨੀ ਨੇ ਟੇਢਾ ਕਰਿਆ ਵੀ ਤੇਲ ਪਾਉਣਾ ਸੌਖਾ ਹੋ ਜਾਂਦਾ ਇਹਦੇ ਨਾਲ। ਹੈਂਡ ਕਲੱਚ ਆ ਗਿਆ ਤੁਹਾਡਾ, ਲਓ ਠੀਕ ਆ ਜੀ। ਆਹ ਮੈਨੂੰ ਲੱਗਦਾ PTO reverse natural 540, ਤੇ ਆਹ PTO ਦੇ ਲੀਵਰ ਆ ਗਏ ਆ, 4x4 ਦਾ ਆ ਗਿਆ। ਤੇ ਵਧੀਆ ਟਰੈਕਟਰ ਆ। ਆਹ ਹਾਈ ਲੋ, ਤੇ ਆਹ ਤੁਹਾਡਾ ਮੈਨੂੰ ਲੱਗਦਾ ਡਿਸਟਰੀਬਿਊਟਰ ਦਾ ਕੰਟਰੋਲ ਦੇ ਤਾ, ਲਿਫਟ ਦੇ ਆ ਗਏ। ਤੇ ਤੁਹਾਡਾ ਇਹਦਾ ਵਧੀਆ ਟਰੈਕਟਰ ਲੱਗਦਾ ਚਲਾਉਣ ਚਲਾਉਣ ਨੂੰ। ਬਾਕੀ ਦੇਖਦੇ ਆ ਕੀ ਵੀ ਰਿਵਿਊ ਦਿੰਦੇ ਆ ਲੋਕ। ਆਹ ਫੋਰਵਰਡ, ਆਹ ਰਿਵਰਸ, ਆਹ ਸਪੈਸ਼ਲ ਗੇਅਰ, ਆਹ ਸਪੈਸ਼ਲ ਗੇਅਰ ਦੇ ਤਾ ਇਹਦੇ ਤੇ। ਤੇ ਟਰੈਕਟਰ ਤਗੜਾ, ਪਲੇਟਫਾਰਮ ਵਗੈਰਾ ਖੁੱਲ੍ਹਾ ਟਰੈਕਟਰ ਦੇ ਉੱਪਰ। 2 ਲੱਖ ਕੀਮਤ ਦੋਸਤੋ ਘਟ ਗਈ ਆ, ਜਿਨ੍ਹਾਂ ਨੇ ਲੈਣਾ ਬਾਈ ਲਾਹਾ ਲੈ ਲਿਓ ਆਪਣਾ, ਤੇ ਆਪਣਾ ਦੇਖ ਲਿਓ ਭਾਈ ਟਰੈਕਟਰ। ਪਟਿਆਲਾ ਟਰੈਕਟਰ ਏਜੰਸੀ ਦੀ ਵੀਡੀਓ ਆ ਹਨਾ। ਤੇ ਅੰਦਰੋਂ ਲੌਕ, ਮੈਨੂੰ ਲੱਗਦਾ ਅੰਦਰੋਂ ਲੌਕ ਆ ਇਹਦਾ, ਖੋਲ੍ਹ ਕੇ ਦੇਖਦੇ ਆ ਸ਼ੋ। ਸ਼ੌਕਰ ਸ਼ੁਕਰ ਵਾਹਵਾ ਤਗੜੇ ਆ, ਸ਼ੋ ਆਪਣੇ ਆਪ ਠਾਹ ਦੇਣੀ ਤਾਂ ਗਈ। ਲੌਕ ਲੂਕ ਜਿਹੜਾ ਵਾ ਸਿਸਟਮ ਵਧੀਆ ਬਣਾਇਆ। ਤੇ ਆਹ ਆ ਗਿਆ ਫਲੀਟ ਗਾਰਡ ਦਾ ਉਹੀ ਏਅਰ ਕਲੀਨਰ ਜਿਹੜਾ ਪਹਿਲਾਂ ਵੀ ਆਪਾਂ ਸੇਲ ਕਰਨੇ ਆ। ਤੇ ਉਹੀ ਸੈਂਸਰ ਆ ਗਿਆ ਵੀ ਜਿਹੜਾ ਝੋਕ ਹੋਏ ਤੋਂ ਤੁਹਾਨੂੰ ਅੱਗੇ ਦੱਸਦਾ ਵਾ, ਅੱਗੇ ਇੰਡੀਕੇਸ਼ਨ ਦਿੰਦਾ ਅੱਗੇ। ਆਹ ਲੌਕ ਉੱਪਰ ਦੇਤਾ, ਇੱਥੇ ਆ ਕੇ ਲੌਕ ਹੁੰਦੀ ਆ ਸ਼ੋ। ਆ ਵਧੀਆ ਚੇਂਜ ਕਰਤਾ, ਥੱਲੇ ਨਾਲੋਂ ਲੌਕ ਉੱਪਰ ਦੇਤਾ ਰੇਡੀਏਟਰ ਦੇ ਉੱਪਰ। ਤੇ ਉਹੀ ਪਾਵਰ ਦਾ ਸਿਸਟਮ ਉੱਪਰ ਆ ਗਿਆ। ਉਹ ਆਪਣੀ ਆ ਗਈ ਟੈਂਕੀ ਆ ਗਈ, ਆ ਸਲੈਂਸਰ ਵਾਲੀ ਢੋਲਕੀ ਆ ਗਈ, ਟੈਂਕੀ ਕਹਿ ਤਾ, ਟੈਂਕੀ ਤਾਂ ਤੁਹਾਡੀ ਆ ਰਹੀ, ਸਲੈਂਸਰ ਵਾਲੀ ਢੋਲਕੀ ਦੇ ਦਿੱਤੀ। ਤੇ ਬਾਕੀ ਦੇਖਦੇ ਆ ਕੀ ਰਿਵਿਊ ਆਉਂਦਾ ਵਾ ਟਰੈਕਟਰ ਦਾ ਹਨਾ। ਤੇ ਇਹਦਾ ਚਲਾਇਆ ਪਤਾ ਲੱਗਣਾ। ਬਾਕੀ ਟਰੈਕਟਰ ਦੇਖਣ ਦੁੱਖਣ ਨੂੰ ਵਧੀਆ ਸੋਹਣਾ ਸਿੰਪਲ ਸਿਟੀ ਟਰੈਕਟਰ ਆ। ਉਵੇਂ ਜਿਵੇਂ CRD ਦੇ ਵਿੱਚ ਝਮੇਲਾ ਜ਼ਿਆਦਾ ਆਉਂਦਾ, ਉਹ ਚੀਜ਼ ਨਹੀਂ ਗੀ। ਪ੍ਰੋਜੈਕਟਰ ਲੈਂਪ ਆ ਤੇ ਵਧੀਆ, ਤੇ ਪ੍ਰੋਜੈਕਟਰ ਨਹੀਂ ਗਾ, ਸੌਰੀ, ਸਿੰਪਲ ਹੀ ਆ, ਮੈਂ ਪ੍ਰੋਜੈਕਟਰ ਕਹਿ ਗਿਆ, ਸਿੰਪਲ ਲਾਈਟਾਂ ਵਾ ਤੇ ਸੋਹਣਾ ਹੀ ਲੱਗਣ ਦੀ ਸ਼ੋਅ ਵੀ। ਇਹੋ ਜਿਹੀ ਨਵੀਂ ਸ਼ੇਪ ਬਣਾਈ ਹੈ ਇਹਨਾਂ ਨੇ। ਤੇ ਹੁਣ ਮੈਂ ਦੂਜੇ ਟਰੈਕਟਰ ਤੁਹਾਨੂੰ ਉਹ ਵੀ ਦਿਖਾਉਣੇ ਆ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲੰਬੀ ਹੋਣ ਵਾਲੀ ਆ। ਆਹ ਫਾਰਮ 50 ਆ ਗਿਆ ਇਹਨਾਂ ਦਾ। ਫਾਰਮ 50 ਵੀ ਲਾ ਲਓ ਤੁਸੀਂ, 710 ਦਾ ਹੋ ਗਿਆ ਹੁਣ, ਪਹਿਲਾਂ 760 ਦਾ ਸੀਗਾ। 40-50, 40-50 ਹਜ਼ਾਰ ਰੁਪਈਆ ਟਰੈਕਟਰ ਜਿਹੜੇ ਆ ਸਾਰੇ ਘਟੇ ਆ। ਇਹ ਵੀ T20 ਦੇ ਵਿੱਚ ਸਮਝ ਲਓ, ਇਹ ਵੀ ਤਗੜਾ ਇੰਜਣ ਆ, 3514 ਸੀਸੀ ਆ, 60 ਦੇ ਬਰਾਬਰ ਹੀ ਇੰਜਣ ਜਾ ਖੜਦਾ ਇਹਦਾ ਵੀ ਜਿਹੜਾ 50 ਵਾ। T20 gear classic pro, ਜਿਹੜੇ ਕਲਾਸਿਕ ਲੈਣਾ ਪਸੰਦ ਕਰਦੇ ਆ ਹਨਾ, ਉਹ ਹਿੱਸਾ ਵਾ। ਸਿੰਪਲ ਸਿਟੀ ਟਰੈਕਟਰ ਆ, ਕੋਈ ਜ਼ਿਆਦਾ ਉਸ ਤਰ੍ਹਾਂ ਤੁਹਾਨੂੰ ਪਤਾ ਵੀ ਜਿਵੇਂ ਅੱਜ ਕੱਲ੍ਹ ਖਲਾਰਖਾਨਾ ਜਾਂ ਉਹ ਚੀਜ਼ ਨਹੀਂ ਗੀ, ਜਿਹੜੇ ਜ਼ਿਮੀਂਦਾਰ ਸਿੰਪਲ ਚਲਾਉਣਾ ਪਸੰਦ ਕਰਦੇ ਆ, ਇਹਨੂੰ ਤਾਂ ਜ਼ਿਆਦਾ ਕਲਾਸਿਕ ਦਾ ਨਾਂ ਦਿੱਤਾ। ਅੱਗੇ ਆ ਹੁੱਕ ਕਰਤੀ ਹੁਣ ਨਵੀਂ, ਤੇ ਵਧੀਆ। ਆਹ ਟਾਈਮਿੰਗ ਪਲੇਟਾਂ 'ਚ ਫਰਕ ਆ ਗਿਆ ਨਾ, ਹੁਣ ਨਵੇਂ ਜਿਹੜੇ ਇੰਜਣ ਆ, ਨਵੇਂ ਫਰਕ ਪਾਏ, ਇਸ ਕਰਕੇ ਆ ਪਲੇਟਾਂ ਜਿਹੜੀਆਂ ਪੰਪ ਆ ਥੋੜਾ ਇੱਧਰ ਉਰਾਂ ਕਰਤਾ। ਅੱਗੇ ਚੁੱਲ੍ਹੇ ਦੇ ਵਿੱਚ ਸੀ ਜਾਂ ਪਿੱਛੇ ਡਬਲ ਸੀਗਾ, ਹੁਣ ਪੰਪ ਥੋੜਾ ਜਿਹਾ ਇੱਧਰਲੇ ਪਾਸੇ ਕਰਤਾ। ਪਹਿਲਾਂ ਵੀ ਸ਼ਾਇਦ ਕਾਫੀ ਟਾਈਮ ਤੋਂ ਪੰਪ ਇਹ ਇਸ ਤਰ੍ਹਾਂ ਹੀ ਆਉਣ ਦਿਆ, ਕੋਈ ਨਵਾਂ ਨਹੀਂ ਆਇਆ। ਇਹ ਤਾਂ ਉਹੀ ਸਿਸਟਮ ਆ ਪਹਿਲਾਂ ਹੀ। ਤੇ ਪੈਰਦਾਨ ਉਹ ਲੰਮੇ T20 ਵਾਲੇ ਆ ਗਏ, ਉਹੀ ਆ ਲਿਫਟ ਕਲੱਚ ਵਾਲਾ ਆ ਗਿਆ, ਤਾਂ ਹੈਂਡ ਕਲੱਚ ਆ ਗਿਆ। ਫਾਰਮ 50 ਦੀ ਹੁਣ 7,10,000 ਕੀਮਤ। ਦੇਖਿਆ ਜਾਵੇ ਤਾਂ ਠੀਕ ਆ ਟਰੈਕਟਰ ਦੀ, ਕੋਈ ਐਡੀ ਕੀਮਤ ਹੈ ਨਹੀਂ, ਲੈਣ ਵਾਲੇ ਨੂੰ ਬੜਾ ਫਾਇਦਾ। ਟਾਇਰ 14 9 28 ਦੇ ਆ ਜੀ, 14 9 28 ਦੇ ਟਾਇਰ, ਉਹੀ T20 ਵਾਲੀਆਂ ਟਿਊਬਾਂ, ਡੰਡਾ ਤੇ ਹੁੱਕ ਦੇਖੋ ਕਿੱਡੀ ਤਗੜੀ ਆ ਨਾਲ, ਵਧੀਆ ਹੁੱਕ ਆ, ਲਿੰਕਾਂ ਲੁੰਕਾਂ ਨਿੱਗਰ ਆ ਜਿਹੜੀਆਂ ਨਾਲ। ਤੇ ਬਾਕੀ ਟਰੈਕਟਰ ਇਹਨਾਂ ਦੇ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਫਾਰਮ 45 ਖੜਾ, ਫਾਰਮ 45 ਦਾ ਵੀ ਲਾ ਲਓ 6.10 ਹੋ ਗਿਆ ਰੇਟ ਹੁਣ, ਸ਼ਾਇਦ ਮੇਰੇ ਖਿਆਲ 6.10 ਆ। ਬਾਕੀ ਭਰਾਵੋ ਮੈਂ ਕੋਈ ਜ਼ਿਆਦਾ ਰੇਟ ਦੱਸਣ ਨਹੀਂ ਆਇਆ, ਮੈਨੂੰ ਤਾਂ ਐਂ ਸੀਗਾ ਵੀ ਰੇਟ ਘਟੇ ਆ। ਪਟਿਆਲੇ ਦੇ ਲਾਗੇ ਏਜੰਸੀ ਆ, ਵੈਸੇ ਤਾਂ ਸਾਡੇ ਤੋਂ ਟਾਈਮ ਵੀ ਨਹੀਂ ਨਿਕਲਦਾ, ਇਹਦਾ ਜਮਾ ਮਾਰਕੀਟ ਦੇ ਵਿੱਚ ਏਜੰਸੀ ਆ, ਟਰੈਕਟਰ ਮਾਰਕੀਟ ਦੇ ਨਾਲ ਜਮਾ, ਤੇ ਉਸ ਕਰਕੇ ਏਜੰਸੀ ਦੀ ਵੀਡੀਓ ਕਰਤੀ। ਨਾ ਤਾਂ ਇਹਨਾਂ ਨੇ ਕੋਈ ਆਪਾਂ ਨੂੰ ਪ੍ਰਮੋਸ਼ਨ ਕਰਾਈ ਆ ਵੀ ਆਪਾਂ ਪ੍ਰਮੋਸ਼ਨ ਕਰਨਾ ਆ। ਸਾਨੂੰ ਐ ਹੁੰਦਾ ਵੀ ਨਵੇਂ ਟਰੈਕਟਰਾਂ ਦੇ ਵਿੱਚ ਕੋਈ ਡਿਫਰੈਂਸ ਦੇਖੀਏ ਕੀ ਆਇਆ, ਜਾਂ ਸਾਨੂੰ ਉਸ ਬਾਰੇ ਨੌਲੇਜ ਮਿਲਦੀ ਆ ਵੀ ਟਰੈਕਟਰ ਜਿਹੜੇ ਨਵੇਂ ਆਏ ਆ, ਨਵਿਆਂ ਦੇ ਵਿੱਚ ਕੀ ਫਰਕ ਆਇਆ, ਇਹਨਾਂ ਨੇ ਕੱਟਿਆ ਹੋਊਗਾ ਟਰੈਕਟਰ ਵਿੱਚ ਨਵੇਂ ਦੇ ਵਿੱਚ। ਫੇਰ ਆਹ ਨਵਾਂ ਆ ਗਿਆ ਇਹਨਾਂ ਦਾ, ਠੀਕ ਆ। ਇਹ ਤੁਹਾਡਾ 60 ਸਿੰਪਲ ਆ ਗਿਆ, EPI T20, sorry simple ਕਹਿੰਦੇ ਆ EPI ਦੇ ਵਿੱਚ। ਤੇ ਇਹਦੇ 4x4 ਹਲੇ 60 ਆਪਣੇ ਘੱਟ ਆ, 55 ਹਾਰਸ ਪਾਵਰ ਕੈਟਾਗਰੀ ਦੇ ਵਿੱਚ ਇਹ ਆ। ਤੇ ਇਹਦੇ ਵੀ 40-50 ਹਜ਼ਾਰ ਰੁਪਈਆ ਕਹਿੰਦੇ। ABCD gear ਜਿਹੜੇ ਆ ਬਣਾਇਆ ਸਾਈਨ ਜਾਂ ਇਹਨਾਂ ਨੇ, ABCD gear ਜਿਹੜੇ ਆ ਗਏ ਇਹਦੇ ਵਿੱਚ, ਠੀਕ ਆ ਜੀ। ਉਹ ਅੱਗੇ ਮਾਰਕਾ ਜਿਹਾ ਦੇ ਦਿੱਤਾ, ਸ਼ੋਅ ਜਿਹੜੀ ਆ ਅੱਗਿਓਂ ਉੱਠਦੀ ਦਿਖਾਤੀ ਆ। ਤੇ ਵਧੀਆ ਟਰੈਕਟਰ ਆ, ਸਿੰਪਲ ਆ। ਬਾਹਲੇ ਦੇਖਿਆ ਕਈ ਟਰੈਕਟਰਾਂ ਦਾ ਨਾ ਖਲਾਰ ਜਿਹਾ ਹੁੰਦਾ, ਇਹ ਸੋਹਣੇ ਲੱਗਦੇ ਆ ਸਿੰਪਲ ਜੇ, ਤੇ ਚਲਾਉਣੇ ਵੀ ਈਜ਼ੀ ਆ। ਪਲੇਟਫਾਰਮ ਵਗੈਰਾ ਖੁੱਲੇ ਆ। ਤੇ ਜੇ ਅੱਗੇ ਜਿਹੜਾ ਹੁਣ ਨਵਾਂ ਇਹ ਇਹਨਾਂ ਨੂੰ ਸੋਧ ਕਰਨੀ ਚਾਹੀਦੀ ਆ ਵੀ ਗੇਅਰ ਦੇ ਬਰਾਬਰ ਹੀ ਪਲੇਟਫਾਰਮ ਕਰ ਦੇਣ, ਜਿਹੜਾ ਪੈਰ ਪੱਟਣ ਲੱਗਿਆ, ਇੱਧਰ ਉੱਧਰ ਕਰਨ ਲੱਗਿਆ, ਜਿਹੜਾ ਵਿੱਚ ਜਿਹੜਾ ਨਾ ਫਸੇ। ਆਹ ਸਗੋਂ ਨਟ ਜਿਹਾ ਇਹਨਾਂ ਨੇ ਉੱਪਰ ਵਾਹਵਾ ਦੇ ਦਿੱਤਾ, ਇਹ ਮੈਨੂੰ ਲੱਗਦਾ ਅੜਿੱਕੇ ਦੇ ਵਿੱਚ ਸਗੋਂ ਇਹਨਾਂ ਨੇ ਕਰਤਾ ਕੰਮ। ਜੇ ਇਹਨੂੰ ਨਾ ਫਲੈਟ ਹੀ ਰੱਖਦੇ ਤਾਂ ਚੰਗਾ ਸੀ, ਜਿਹੜੀ ਗੱਲ ਮੈਨੂੰ ਲੱਗਦਾ। 60 55 ਚ ਉਹੀ ਤੁਹਾਨੂੰ ਪਤਾ ਸਿੰਪਲ ਜਿਹੜਾ ਪਹਿਲਾਂ ਆਉਣ ਦੇ ਉਹੀ ਆ, ਕੋਈ ਇਹਨਾਂ ਨੇ ਫਰਕ ਨਹੀਂ ਪਾਇਆ। ਸਿਰਫ ਇਹ ਆ ਵੀ ਹੁਣ ਜਿਹੜੀ ਕੀਮਤ ਆ ਨਵੀਂ 40 ਤੋਂ 45 50 ਹਜ਼ਾਰ ਦੇ ਕਰੀਬ, ਤੁਸੀਂ ਆਪਣਾ ਪਤਾ ਕਰ ਲਿਓ ਵੀ ਕੀ ਫਰਕ ਪਏ ਆ, ਠੀਕ ਆ ਜੀ। ਦੋ ਕੁ ਮਾਡਲ ਇਹਨਾਂ ਦੇ 60 55 ਦੇ ਵਿੱਚ, ਇੱਕ ਥੋੜਾ ਬਹੁਤਾ ਫਰਕ ਆ ਮਾਡਲਾਂ ਦੇ ਵਿੱਚ। ਆਪਣਾ ਬਾਈ ਏਜੰਸੀ ਜਾ ਕੇ ਆਪਣਾ ਪਤਾ ਕਰੋ। ਆ ਦੇਖੋ, ਆ CRD ਹੋਣਾ ਮੈਨੂੰ ਲੱਗਦਾ, ਉਹ ਨਾਨ CRD ਆ। ਚੈੱਕ ਕਰਦੇ ਆ ਆਪਾਂ ਬਾਕੀ ਆ ਕੇ ਪਰਲੇ ਪਾਸੇ ਤੇ ਡਬਲ ਪੰਪ ਦੇ ਵਿੱਚ। ਹਾਂ, ਆ CRD ਆ ਗਿਆ ਜੀ, ਇਹ CRD ਆ ਤੇ CRD ਔਰ ਨਾਨ CRD ਮੈਨੂੰ ਲੱਗਦਾ ਦੋ ਮਾਡਲ ਆ ਇਹਨਾਂ ਦੇ ਵਿੱਚ। CRD ਆ ਟਰੈਕਟਰ, ਚੈੱਕ ਕਰ ਲਓ। ਆਹ ਸਪੈਂਡਲ ਜੇ ਹੁਣ ਨਵੇਂ ਫਰਕ ਪਾਤੇ ਇਹਨਾਂ ਨੇ, ਆਹ ਸਪਲੈਨਾਂ ਜਿਹੀਆਂ ਕਰਤੀਆਂ। ਪਹਿਲਾਂ ਜਿਹੜੀਆਂ ਸਪਲੈਨਾਂ ਸਿੰਪਲ ਚੌਰਸ ਸਪੈਂਡਲ ਸੀਗੇ, ਹੁਣ ਸਪਲੈਨਾਂ ਕਰਤੀਆਂ ਜਿਹੜੀਆਂ। ਵਧੀਆ ਟਰੈਕਟਰ 16 ਦੇ ਟਾਇਰਾਂ ਦੇ ਵਿੱਚ ਆ। ਆਹ ਗੇਜ ਜੀ ਦਾ ਫਰਕ ਮੈਨੂੰ ਦੇਖਣ ਨੂੰ ਮੇਨ ਜਿਹਾ ਦਿਖੀ ਜਾਂਦਾ, ਇਹ ਪਤਾ ਨਹੀਂ ਕਿਉਂ ਇਹ ਤਾਂ ਚੱਕੀ ਇਹਨਾਂ ਨੇ। ਇਹ ਬਰੀਜਰ ਲਾਇਆ ਹੋਣਾ ਵੀ ਪਾਣੀ ਨਾ ਬਣੇ ਵਿੱਚ। ਜਿਹੜਾ ਪਾਣੀ ਬਣਦਾ ਨਾ, ਦੇਖਿਆ ਉਹ ਤੁਹਾਨੂੰ ਮੈਂ ਵੀ ਆਮ ਵੀਡੀਓ ਪਾਉਣਾ ਹੁੰਦਾ ਤੁਹਾਨੂੰ ਵੀ ਯਾਰ ਪਾਣੀ ਬਣ ਜਾਣਾ, ਤਰੇਲ ਬਣ ਜਾਂਦੀ ਅੰਦਰ, ਜੰਗਾਲ ਲੱਗਦਾ। ਇਹਨਾਂ ਨੇ ਤਾਂ ਇਹ ਸਿਸਟਮ ਕੱਢਿਆ, ਪਰ ਇਹ ਮੈਨੂੰ ਲੱਗਦਾ ਵੀ ਪੈਰ ਦੇ ਵਿੱਚ ਅੜਿੱਕੇ 'ਚ ਲੱਗੂਗਾ, ਚੀਜ਼ ਟੁੱਟਣ ਦਾ ਡਰ ਆ। Multi drive mode, boost, normal, eco.